ਲੈ ਸੋਨਿਆ ਬੇਟਾ ਵੀ ਆ ਗਿਆ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਆ ਗਿਆ?
ਚਾਚੀ ਸਤਿ ਸ਼੍ਰੀ ਅਕਾਲ। ਹਾਂਜੀ।
ਭੇਜਿਆ ਤੇਰੀ ਪੁੱਤ?
ਨਾ, ਅੰਬਰੇਲਾ ਲੈ ਗਈ ਸੀ।
ਅੱਛਾ ਲੈ ਆਹ ਪੁੱਤ ਕਿੱਥੋਂ ਰੰਗ ਬਰੰਗੀਆਂ ਚੂੜੀਆਂ ਪਾ ਆਈ ਆ?
ਇਹ ਨਾ ਕਾਲਜ ਕੁੜੀਆਂ ਨੇ ਪਾਈਆਂ ਸੀ 30 ਜਾਣਾ। ਸੌਣ ਮਹੀਨਾ ਚੜਿਆ, ਮੈਂ ਮਹਿੰਦੀ ਵੀ ਲਾਈ।
ਹਾਂ। ਅੱਛਾ, ਓ ਵਧੀਆ ਵਧੀਆ। ਤੇ ਸਕੂਲੇ ਮਨਾ ਨਹੀਂ ਕਰਦੇ ਕਾਲਜ ਵਿੱਚ?
ਨਾ, ਫੰਕਸ਼ਨ ਆ ਨਾ।
ਹਾਂ, ਅੱਛਾ ਅੱਛਾ, ਚਲੋ ਠੀਕ ਹੈ ਪੁੱਤ, ਚੱਲ ਅੰਦਰ।
ਤੇ ਪਾਪਾ ਇੱਕ ਗੱਲ ਹੋਰ, ਮੇਰਾ ਕੈਂਪ ਫੇਰ ਆ ਗਿਆ।
ਹਾਂ, ਉੱਥੇ ਹੀ ਜਲੰਧਰ?
ਨਹੀਂ, ਹੁਣ ਉੱਤਰਾਖੰਡ ਜਾਣਾ।
ਕਾਹਦੇ ਵਾਸਤੇ?
ਉਹ ਟਰੈਕਿੰਗ ਕੈਂਪ ਆ।
ਅੱਛਾ, ਟਰੈਕਿੰਗ ਜਿਹੜਾ ਉਹ ਪਹਾੜੀਆਂ ਚੜ੍ਹਦੇ ਹੁੰਦੇ ਆ।
ਹਾਂਜੀ।
ਕਦੋਂ ਆ?
ਹੈਗੇ 15 ਕੁ ਦਿਨ।
ਚੱਲ ਕੋਈ ਗੱਲ ਨਹੀਂ ਪੁੱਤ, ਜਾਓ। ਹੈਂ, ਹਾਂ ਤੂੰ ਮੰਮਾ ਅੰਦਰ ਆ, ਤੂੰ ਚੇਂਜ ਕਰ ਲੈ ਜਾ।
ਠੀਕ ਆ। ਮੰਮਾ ਅੰਦਰ ਆ? ਠੀਕ।
ਵੀ ਇੰਨੀ ਮਿਹਨਤ ਲਾਉਣ ਡਈ ਆ, ਬਣੂ ਵੀ ਗੱਲ ਕਿ ਨਹੀਂ?
ਮਾਤਾ ਜੀ, ਮਿਹਨਤਾਂ ਕਰਨ ਨਾਲ ਹੀ ਗੱਲ ਬਣਦੀ ਆ, ਚਾਹੇ ਅੱਜ ਬਣੇ ਚਾਹੇ ਕੱਲ੍ਹ ਬਣਦੀ ਆ। ਸ਼ਹਿਰਾਂ ਦਾ ਉਹ ਆ ਟੋਟਕਾ, ਠੀਕ ਹੈ।
ਠੀਕ ਆ, ਠੀਕ ਆ, ਠੀਕ ਆ,
ਕਹਿੰਦਾ ਰੱਜ ਕੇ ਮਿਹਨਤ ਕਰੋ, ਮਿਹਨਤ ਕਰਿਆ ਹੀ ਗੱਲ ਬਣਦੀ, ਚਾਹੇ ਅੱਜ ਬਣੇ ਜਾਂ ਕੱਲ੍ਹ ਬਣਦੀ, ਠੀਕ ਹੈ, ਬਣੂਗੀ।
ਠੀਕ ਆ, ਠੀਕ ਆ।
ਮਿਹਨਤ ਦੇ ਹੀ ਬੇੜੇ ਪਾਰ ਵਾ।
ਵਿਚਾਰੀ ਬੜੀ ਮਿਹਨਤ ਕਰਦੀ ਆ।
ਮੈਂ ਤਾਂ ਫਿਰ ਉਹੀ ਗੱਲ ਕਹਿੰਦਾ ਵਾਂ ਵੀ ਮਿਹਨਤ ਕਰਨ ਵਾਲੇ ਬੱਚੇ ਨੇ ਹਜ਼ਾਰਾਂ ਬੱਚਿਆਂ 'ਚੋਂ ਉਛਲ ਕੇ ਅੱਗੇ ਆਉਣਾ।
ਹਾਂ,
ਉਹ ਵੀ ਬੱਚਾ ਹੁੰਦਾ ਜਿਹੜਾ ਵੱਡੇ ਤੋਂ ਵੱਡੇ ਐਗਜ਼ਾਮ 'ਚ ਬਹਿੰਦਾ ਅਤੇ ਪਹਿਲੇ ਨੰਬਰ 'ਤੇ ਆਉਂਦਾ।
ਚਲੋ ਸਾਡੀ ਬੇਟੀ ਤਰੱਕੀਆਂ ਬਖਸ਼ੇ ਮਹਾਰਾਜ। ਹਾਂ ਹਾਂ,
ਪੜ੍ਹਨ 'ਚ ਬਹੁਤ ਹੁਸ਼ਿਆਰ ਆ, ਮੈਂ ਤਾਂ ਕਰਕੇ ਪੜ੍ਹਾਉਣ ਡਿਆ ਵਾਂ।
ਠੀਕ ਹੈ, ਠੀਕ ਹੈ,
ਅਤੇ ਨਾਲੇ ਆ NCC ਕਰਨ ਡਈ ਆ।
ਠੀਕ ਹੈ, ਠੀਕ ਹੈ,
ਹੁਣ ਟਰੈਕਿੰਗ 'ਤੇ ਜਾਣਾ, ਇਹਦੇ ਵਿੱਚ ਪਤਾ ਕੀ ਹੁੰਦਾ ਵਾ, ਕੱਲ੍ਹ ਨੂੰ ਇਹਨੇ ਅਫਸਰ ਬਣਨਾ ਆਰਮੀ ਦੀ, ਨੇਵੀ ਦੀ, ਹੈਂ, ਚਾਹੇ ਕਿਸੇ ਦੀ ਵੀ ਬਣੇ, ਉਹਦੇ ਵਿੱਚ ਰਿਟਨ ਨਹੀਂ ਹੁੰਦਾ, ਸਿੱਧਾ ਡਾਇਰੈਕਟ ਭਰਤੀ ਹੁੰਦੀ ਹੈ।
ਠੀਕ ਹੈ।
ਇਹਨਾਂ ਨੂੰ ਇੱਕ ਸਰਟੀਫਿਕੇਟ ਮਿਲਦਾ, ਪਤਾ ਨਹੀਂ ਉਹਨੂੰ ਕੀ ਕਹਿੰਦੇ ਆ, ਕੁਝ ਨਵਾਂ ਹੀ ਆ।
ਉਹ ਤਾਂ ਪੜ੍ਹਾਈ ਬੜੀ ਚੀਜ਼ ਵਾ, ਜੇ ਬੱਚਾ ਪੜ੍ਹੇ ਤੇ।
ਹਾਂ, ਪੜ੍ਹੇ ਤੇ। ਪਰ ਆਹ ਜਿਹੜੀਆਂ ਗੱਲਾਂ ਹੋਈਆਂ ਨਾ, ਜਿੱਦਾਂ ਦੀ ਆਪਣੇ ਘਰ 'ਚ ਜੂਠ ਵਾ, ਇਹੋ ਜਿਹੇ ਨਹੀਂ ਗਾਂਹ ਵਧਣ ਦਿੰਦੇ ਬੱਚਿਆਂ ਨੂੰ।
ਇਹ ਹਰਕਤ ਬਹੁਤ ਮਾੜੀ ਕੀਤੀ ਪੁੱਤ, ਮੈਨੂੰ ਤੇ ਆਪ ਰਾਤ ਦਿਨ ਨੀਂਦ ਨਹੀਂ ਆਉਂਦੀ ਵੀ ਘਰ 'ਚ ਹੀ ਖੇਤ ਵਾੜ ਖੇਤ ਨੂੰ ਖਾਣ ਡਵੇ, ਮਾੜੀ ਗੱਲ ਵਾ।
ਮਾੜੀ ਗੱਲ ਵਾ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਆ? ਚਲ ਭੁੱਖ ਲੱਗੀ ਆ?
ਭੁੱਖ ਬੜੀ ਲੱਗੀ ਆ।
ਚੱਲ ਕੋਈ ਗੱਲ ਨਹੀਂ, ਲੂਣ ਵਾਲੇ ਚੌਲ ਬਣੇ ਕਿ ਰੋਟੀ ਬਣਾਦਾ?
ਰੋਟੀ ਖਾਣੀ ਆ।
ਤੇ ਫੁਲਕਾ ਬਣਾ ਦਿੰਦੀ, ਦਾਲ ਹੀ ਮਸਰਾਂ ਦੀ।
ਠੀਕ ਆ।
ਠੀਕ ਆ।
ਗੱਲ ਸੁਣੋ, ਇੱਥੇ ਬਹਿ ਜਾਓ।
ਹਾਂ,
ਨਾ ਮੇਰਾ ਕੈਂਪ ਆ ਗਿਆ ਇੱਕ ਹੋਰ।
ਫੇਰ
ਉੱਤਰਾਖੰਡ।
ਜਾ ਗਾ। ਮੈਂ ਤਾਂ ਅੱਗੇ 10 ਦਿਨ ਮਸਾਂ ਲੰਘਾਏ ਸੀ। ਜਦੋਂ ਤੂੰ ਚੱਲ ਜਾਂਦੀ ਆ ਨਾ, ਘਰ 'ਚ ਸੁੰਨਸਾਨ ਪੈ ਜਾਂਦੀ, ਸਾਰੇ ਜਾਣੇ ਤੈਨੂੰ ਮਿਸ ਕਰਦੇ।
ਚਾਰ ਜਾਣੇ ਦੀ ਸਿਲੈਕਸ਼ਨ ਹੋਣੀ, ਮਸੀ ਸਿਲੈਕਸ਼ਨ ਹੋਈ ਆ, ਜਾਣੇ ਦੋ ਵੀ।
ਚਲੋ ਚੰਗੀ ਗੱਲ ਆ ਕਿ ਤੇਰੀ ਸਾਰਿਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ। ਪਰ ਇਹ ਆ ਨਾ, ਜਦੋਂ ਤੂੰ ਚੱਲ ਜਾਂਦੀ ਮਾਸਾ ਦਿਲ ਨਹੀਂ ਲੱਗਦਾ, ਘਰ 'ਚ ਤਾਂ ਰੌਣਕ ਹੀ ਖਤਮ ਹੋ ਜਾਂਦੀ ਹੈ।
ਉੱਥੇ ਫੋਨ ਵੀ ਨਹੀਂ ਕਰਨ ਦਿੰਦੇ, ਫੋਨ ਵੀ ਲਾ ਜਾਂਦੇ ਆ ਨਾ ਸਵੇਰੇ 6 ਵਜੇ।
ਹੂੰ।
ਉਹ ਆ ਗਏ ਤੇ ਵੀ 15-20 ਦਿਨ।
ਕਦੋਂ ਜਾਣਾ? ਅੱਛਾ, ਚਲੋ ਕੋਈ ਗੱਲ ਨਾ। ਨਾਲ ਮੇਰੀ ਗੱਲ ਸੁਣ।
ਕੀ ਹੋਇਆ?
ਹੋਇਆ ਤਾਂ ਅੱਜ ਬਹੁਤ ਕੁਝ ਆ ਘਰ ਦੇ ਵਿੱਚ, ਪਰ ਸਮਝ ਨਹੀਂ ਆਉਂਦੀ ਵੀ ਤੈਨੂੰ ਕਿੱਦਾਂ ਦੱਸਾਂ। ਤੇਰੇ ਫੋਨ ਤੇ ਫੋਨ ਨਹੀਂ ਜਿਹੜੇ ਆਉਂਦੇ, ਉਹ ਮੁੰਡੇ ਦਾ ਪਤਾ ਲੱਗ ਗਿਆ।
ਕੌਣ ਸੀ ਮੰਮੀ?
ਉਹ ਗੌਰਵ ਦਾ ਦੋਸਤ ਨਹੀਂ ਆਉਂਦਾ ਅਮਨ?
ਉਹ ਤਾਂ ਨਸ਼ੇੜੀ ਆ।
ਉਹੀ ਤੇ ਗੱਲ ਤੇ ਸੁਣ, ਤੇਰੇ ਫੋਨ ਤੇ ਫੋਨ ਲਾਉਣ ਵਾਸਤੇ ਨਾ ਉਹਨੇ ਗੌਰਵ ਕੋਲ ਤੇ ਉਹਦੀ ਮੰਮੀ ਕੋਲ ਪੈਸੇ ਲਏ ਸੀ।
ਚਾਚੀ ਇੱਦਾਂ ਦੀ?
ਇਦਾਂ ਦੀ ਮਾੜੀ ਮੋਟੀ ਉਹਦਾ ਸੁਭਾਅ ਤਾਂ ਹੈ ਹੀ ਥੋੜਾ ਜਿੱਦਾਂ ਦਾ ਹੈ ਵਾ, ਪਰ ਇਹ ਹਰਕਤਾਂ ਤੋਂ ਨਾ ਬੜਾ ਹੀ ਮਨ ਟੁੱਟਾ।
ਚਲੋ।
ਦਿਲ ਤੇ ਕਰਨ ਡਿਆ ਵਾ ਵੀ ਕਿਤੇ ਅਲੱਗ ਹੀ ਰਹਿ ਲਈਏ।
ਛੱਡੋ, ਚਾਚੀ ਤੇ ਉੱਦਾਂ ਦੀ ਹੈਗੀ ਹੈਗੀ, ਆਪਾਂ ਕਿਉਂ ਉੱਦਾਂ ਦੇ ਬਣਨਾ? ਹੁਣ ਉਹਦੀ ਸੋਚ ਹੀ ਓਡੀ ਕੁ ਵਾ, ਕੀ ਕਰੀਏ?
ਗੱਲ ਤੇ ਤੇਰੀ ਠੀਕ ਆ, ਪਰ ਏਦਾਂ ਵਿਸ਼ਵਾਸ ਵੀ ਨਹੀਂ ਨਾ ਰਹਿੰਦਾ। ਕਿੰਨੇ ਦਿਨ ਅਸੀਂ ਪਰੇਸ਼ਾਨ ਰਹੀਆਂ, ਕਿੰਨਾ ਕੁ ਹੋਇਆ, ਪਾਪਾ ਨੇ ਤੇ ਚਾਰ ਫਿਰ ਗੌਰਵ ਦੇ ਲਾਈਆਂ ਵੀ ਆ।
ਚੰਗਾ, ਇੱਕ ਵਾਰੀ ਪੈਣੀਆਂ ਵੀ ਚਾਹੀਦੀਆਂ ਸੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਸੋਚਿਆ ਦਿਮਾਗ ਦੇ ਵਿੱਚ, ਇੰਨੀ ਗੰਦੀ ਹਰਕਤ ਆ। ਇੰਨੇ ਦਿਨ ਅਸੀਂ ਪਰੇਸ਼ਾਨ, ਘਰ ਦੇ ਵਿੱਚ ਇੰਨਾ ਕੁ ਹੋ ਗਿਆ, ਇੱਕ ਤਰ੍ਹਾਂ ਨਾਲ ਇਹਨਾਂ ਨੇ ਤੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਵੇ।
ਚਾਚੀ ਦੀ ਆਪਣੀ ਕੁੜੀ ਨਹੀਂ ਨਾ ਹੈਗੀ, ਤਾਂ ਹੀ ਮੇਰੇ ਨਾਲ ਇੱਦਾਂ ਕਰਦੀ ਆ।
ਪਰ ਸੋਨੀਆ, ਇੱਕ ਗੱਲ ਵਾ, ਕਹਿੰਦੇ ਆ ਕਿ ਪਿਆਰ ਦੇ ਨਾਲ ਨਾ ਦੁਨੀਆ ਜਿੱਤ ਲਈਦੀ, ਨਫ਼ਰਤ ਤੇ ਪਿਆਰ ਦੋ ਚੀਜ਼ਾਂ ਹੁੰਦੀਆਂ ਵਾ। ਫਿਰ ਇਸ ਹਿਸਾਬ ਨਾਲ ਇਹਦੀ ਨਫ਼ਰਤ ਹੀ ਜਿੱਤ ਗਈ, ਸਾਡਾ ਪਿਆਰ ਤੇ ਹਾਰ ਹੀ ਗਿਆ ਨਾ। ਜੇ ਚਾਚੀ ਇਦਾਂ ਦੀ ਹੈ ਹੀ ਤੇ ਕੀ ਅਸੀਂ ਉਹਨੂੰ ਪਿਆਰ ਨਾਲ ਹੈਂਡਲ ਨਹੀਂ ਕਰ ਸਕੇ?
ਮੈਂ ਪਿਆਰ ਨਾਲ ਗੱਲ ਕਰਾਂ? ਮੈਂ ਇੱਕ ਵਾਰੀ ਚਾਚੀ ਨਾਲ ਪਿਆਰ ਨਾਲ ਗੱਲ ਕਰਾਂ?
ਕਰੀ, ਪਤਾ ਕਿਉਂ? ਜੇ ਤੂੰ ਗੁੱਸੇ ਨਾਲ ਹੀ ਕਰੇਂਗੀ ਨਾ, ਤੇ ਗੁੱਸੇ ਨਾਲ ਤੇ ਬੜੀ ਕਰਕੇ ਵੇਖ ਲਈ ਸਾਰਿਆਂ ਨੇ। ਇੱਕ ਵਾਰੀ ਪਿਆਰ ਨਾਲ ਪੁੱਛ ਕਿ ਚਾਚੀ ਇਹੋ ਜਿਹੀ ਕਿਹੜੀ ਗੱਲ ਸੀ, ਜੇ ਕੋਈ ਗੁੱਸਾ ਗਿਲਾ ਹੈਗਾ ਸੀ ਤੇ ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰ ਲੈਂਦੀ। ਹੁਣ ਤੇ ਇੰਨੇ ਸ਼ਰਮਿੰਦੇ ਜਿਹੇ ਹੋਏ ਆ ਨਾ ਵੀ ਅੰਦਰੋਂ ਹੀ ਨਹੀਂ ਨਿਕਲ ਰਹੇ।
ਆਹੋ, ਬਾਹਰ ਵੀ ਨਹੀਂ ਆਏ।
ਉਹੀ ਨਾ।
ਉਹ ਕੋਈ ਨਾ, ਟੈਨਸ਼ਨ ਨਾ ਲਓ ਹੁਣ। ਮੰਮਾ, ਮੇਰੇ ਵਾਸਤੇ ਇਹੀ ਬੜੀ ਵੱਡੀ ਗੱਲ ਆ ਕਿ ਤੁਸੀਂ ਮੇਰੇ 'ਤੇ ਵਿਸ਼ਵਾਸ ਕਰਦੇ ਆ। ਮੇਰੇ 'ਤੇ ਵਿਸ਼ਵਾਸ ਕਰਦੇ ਆ ਤਾਂ ਹੀ ਮੈਨੂੰ ਇੰਨੀ ਦੂਰ ਦੂਰ ਤੱਕ ਭੇਜਦੇ ਆ।
ਵਿਸ਼ਵਾਸ ਤੇ ਸਾਨੂੰ ਤੇਰੇ ਤੇ ਬਥੇਰਾ ਵਾ, ਪਰ ਜਦੋਂ ਕੋਈ ਘਰ ਦੇ ਵਿੱਚ ਇਦਾਂ ਦੀ ਗੱਲ ਹੁੰਦੀ ਆ ਨਾ, ਫੇਰ ਬੜਾ ਡਰ ਲੱਗਦਾ।
ਬਾਹਰਦਿਆਂ ਨੇ ਵੀ ਗੱਲਾਂ ਚੁੱਕਣੀਆਂ ਹੀ ਹੁੰਦੀਆਂ ਵਾ। ਜਦੋਂ ਕੋਈ ਕੁੜੀ ਸਫਲ ਦੇ ਰਸਤੇ 'ਤੇ ਚੱਲਦੀ ਆ ਤੇ ਉਹ 'ਤੇ ਬਦਨਾਮੀ ਤਾਂ ਸਾਰੇ ਲੋਕੀ ਕਰਦੇ ਹੀ ਆ। ਜ਼ਿੰਦਗੀ 'ਚ ਕੁਝ ਬਣਨਾ ਨਾ, ਫਿਰ ਇਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ ਵਾ। ਤੁਸੀਂ ਤੇ ਪਾਪਾ ਮੇਰੇ 'ਤੇ ਕਿੰਨਾ ਵਿਸ਼ਵਾਸ ਕਰਦੇ ਆ, ਫਿਰ ਮੈਂ ਤੁਹਾਡਾ ਦਿਲ ਕਿੱਦਾਂ ਤੋੜ ਦੂੰਗੀ?
ਮੈਨੂੰ ਤੇਰੇ ਤੋਂ ਇਹੀ ਉਮੀਦ ਆ ਪੁੱਤ, ਪਰ ਨਾ ਜਦੋਂ ਕੋਈ ਗੱਲ ਹੁੰਦੀ ਫਿਰ ਦਿਲ ਬੜਾ ਡਰਦਾ।
ਚਾਚੀ ਦਾ ਤੇ ਸੁਭਾਅ ਹੀ ਹੁਣ ਇੱਦਾਂ ਦਾ ਹੋ ਗਿਆ, ਕੀ ਕਰੀਏ? ਮੈਂ ਇੱਕ ਵਾਰੀ ਪਿਆਰ ਨਾਲ ਗੱਲ ਕਰੂੰਗੀ।
ਵੇਖ ਲਾ ਕਰਕੇ, ਓਨਾ ਚਿਰ ਮੈਂ ਤੇਰੀ ਰੋਟੀ ਬਣਾ ਦਿੰਦੀ।
ਠੀਕ।
ਹਾਏ ਹਾਏ, ਕਿੰਨੇ ਟੌਰ ਨਾਲ ਰਹਿੰਦੀ ਹਾਂ, ਕਿਸੇ ਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਹਾਂ ਦਿੰਦੀ। ਅਨਖੱਤੇ ਦੇ ਮਗਰ ਲੱਗ ਗਈ ਤੇ ਪੁੱਠਿਆਂ ਕੰਮਾਂ 'ਚ ਪੈ ਗਈ। ਹਾਏ ਹਾਏ, ਕੁੜੀ ਧੀ ਧਿਆਣੀ ਸੀ, ਉਹਦੇ ਬਾਰੇ ਇੰਨਾ ਕੁਝ ਗਲਤ ਬੋਲਿਆ ਮੈਂ। ਹੁਣ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੋਂਦੇ ਕਾਹਤੋਂ ਪਏ ਆ?
ਉਹ ਬਸ ਇਦਾਂ ਹੀ, ਮੈਂ ਸੋਚਣ ਡਈ ਹਾਂ, ਮੈਂ ਨਾ ਬਹੁਤ ਵੱਡਾ ਗਲਤ ਕੰਮ ਕੀਤਾ ਵਾ।
ਕੀ ਹੋਇਆ ਵਾ?
ਬਸ ਉਹੀ ਕਿ ਐਵੇਂ ਹੀ ਨਿਆਣਿਆਂ ਦੇ ਮਗਰ ਲੱਗ ਗਈ। ਐਡੀ ਸੋਹਣੀ ਮੇਰੀ ਫੁੱਲਾਂ ਵਰਗੀ ਧੀ ਆ, ਤੇ ਪੁੱਤ ਹੁਣ ਮੈਂ ਤੇਰੇ ਨਾਲ ਨਜ਼ਰਾਂ ਮਿਲਾਉਣ ਜੋਗੀ ਵੀ ਨਹੀਂ ਆ।
ਇੰਨੀਆਂ ਮੋਟੀਆਂ ਨਿੱਕੀਆਂ ਮੋਟੀਆਂ ਗਲਤੀਆਂ ਤੇ ਹੁੰਦੀਆਂ ਹੀ ਰਹਿੰਦੀਆਂ ਵਾ। ਚਲੋ ਕੋਈ ਨਾ, ਗੌਰਵ ਵੀ ਮੇਰਾ ਭਰਾ ਹੀ ਆ।
ਤੂੰ ਤੇ ਮੰਨਿਆ ਵਾ ਆਪਣਾ ਭਰਾ ਗੌਰਵ ਨੂੰ, ਪਰ ਗੌਰਵ ਨੇ ਭੈਣ ਨਹੀਂ ਨਾ ਮੰਨਿਆ ਤੈਨੂੰ।
ਪਤਾ ਨਹੀਂ ਚਾਚੀ, ਮੈਂ ਤੁਹਾਡੇ ਨਾਲ ਇੰਨਾ ਕਰਦੀ ਆ ਤੇ ਤੁਸੀਂ ਕਿਉਂ ਮੇਰੇ ਨਾਲ ਇੱਦਾਂ ਕੀਤਾ?
ਅਣਜਾਣੇ 'ਚ ਪੁੱਤ ਗਲਤੀ ਹੋ ਗਈ ਆ, ਐ ਦੂੰਗਾ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ, ਠੀਕ ਆ?
ਕੀ ਹੋਈ ਸੀ ਤੇ ਤੁਸੀਂ ਉਦੋਂ ਦੱਸ ਦਿੰਦੇ ਜਦੋਂ ਘਰ 'ਚ ਇੰਨਾ ਰੌਲਾ ਪਿਆ ਸੀ।
ਪੁੱਤ, ਅਸੀਂ ਡਰਦਿਆਂ ਹੀ ਨਹੀਂ ਦੱਸਿਆ, ਅਸੀਂ ਡਰ ਹੀ ਇੰਨਾ ਗਏ ਸੀ ਵੀ ਜੇ ਇਹ ਗੱਲ ਨਿਕਲ ਗਈ ਤੇ ਪਤਾ ਨਹੀਂ ਕੀ ਬਣਨਾ ਵਾ, ਪਰ ਉਹ ਗੱਲ ਨਿਕਲਣੋਂ ਰਹੀ ਨਹੀਂ ਆ, ਤੇ ਬੇਇੱਜ਼ਤੀ ਵੀ ਬੜੀ ਹੋਈ ਤੇ ਵੱਜੀਆਂ ਵੀ ਬੜੀਆਂ। ਤੂੰ ਤੇ ਉਹ ਮੌਕੇ ਤੇ ਹੈ ਹੀ ਨਹੀਂ ਸੀ। ਗੌਰਵ ਦੇ ਵੀ ਤੇਰੇ ਪਾਪਾ ਨੇ ਬੜੇ ਛਿੱਤਰ ਮਾਰੇ ਆ, ਤੇ ਮਾਰਨ ਦੇ ਲਾਇਕ ਹੈ ਵੀ ਸੀ।
ਝੂਠ ਕਦੇ ਵੀ ਅੰਦਰ ਨਹੀਂ ਰਹਿੰਦਾ, ਬਾਹਰ ਆ ਹੀ
ਬਾਹਰ ਆ ਜਾਂਦਾ ਪੁੱਤ।
ਚਲੋ ਕੋਈ ਨਾ, ਛੱਡੋ ਇਹ ਸਭ ਕੁਝ। ਮੇਰਾ ਕੈਂਪ ਆ ਗਿਆ, ਮੈਨੂੰ ਸੂਟ ਬਣਾ ਕੇ ਦੇਣਾ ਸੋਹਣਾ ਜਿਹਾ।
ਲੈ ਬਣਾ ਦੂੰ ਆਪਣੀ ਧੀ ਨੂੰ ਮੈਂ ਸੂਟ, ਜਿੱਦਾਂ ਦਾ ਆਖੇਂਗੀ ਉਦਾਂ ਦਾ, ਠੀਕ ਆ?
ਪੱਕਾ?
ਹਾਂ, ਤੇ ਕੋਈ ਨਹੀਂ।
ਠੀਕ ਆ, ਮੈਂ ਆਈ, ਠੀਕ ਆ।
ਹਾਂ, ਇਹਨੂੰ ਕੀ ਹੋ ਗਿਆ? ਇਹ ਬੜੀ ਘਿਓ ਵਾਂਗੂ ਪਿਘਲੀ ਆ। ਇਹ ਸੂਟ ਬਣਾ ਕੇ ਦੇ, ਸੂਟ ਬਣਾ ਕੇ ਦਿੰਨੀ ਆ। ਗਾੜੀ ਉੱਤੇ ਪੈਸੇ ਡਿੱਗਣ ਡਏ ਵਾ ਨਾ। ਚੱਲ ਸ਼ੁਕਰ ਆ ਕਿਤੇ ਇਹਨੇ ਨੀ ਜ਼ਬਾਨ ਖੋਲੀ, ਜੇ ਕਿਤੇ ਇਹ ਇੰਨਾ ਬੋਲਦੀ ਤੇ ਮੇਰੀ ਇੱਜ਼ਤ ਰਹਿਣੀ ਵੀ ਕੀ ਸੀ? ਕੋਈ ਚਾਚੀ ਚੂਚੀ ਨਹੀਂ ਸੀ ਰਹਿਣੀ, ਫਿਰ ਮੈਂ ਬਥੇਰੀ ਕਰ ਦੇਣੀ ਸੀ।
ਦਵਿੰਦਰ ਦੀ ਮੰਮੀ।
ਭੈਣ ਜੀ ਬੈਠੇ ਆ।
ਹਾਂਜੀ, ਬੈਠੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਆ, ਵਧੀਆ ਵਾ।
ਹਾਂ, ਚਲੋ ਵਧੀਆ ਚਾਹੀਦਾ।
ਹੋਰ ਪਰਿਵਾਰ ਠੀਕ ਆ?
ਹਾਂਜੀ। ਕਿੱਥੇ ਗਈਆਂ ਪ੍ਰੀਤ ਹੋਣੀ?
ਹਾਂ ਚਲ, ਪ੍ਰੀਤ ਹੋਣੀ ਅੰਦਰ, ਨਿਕਲ ਜਾਓ ਅੰਦਰ ਹੀ।
ਅੱਛਾ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹੋਰ ਸੁਣਾਓ? ਠੀਕ ਠਾਕ, ਵਧੀਆ।
ਹਾਂ, ਠੀਕ ਚਾਹੀਦਾ।
ਲੰਘ ਜਾਓ ਅੰਦਰ ਹੀ ਦਵਿੰਦਰ।
ਦਵਿੰਦਰ,
ਤੂੰ ਕਿੱਧਰ?
ਹਾਂ, ਆਪਣੀ ਧੀ ਨੂੰ ਮਿਲਣ ਆਈ ਆ ਮੈਂ ਕਿਹਾ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੜੀਆਂ ਅੱਖਾਂ ਸਜਾਈਆਂ ਪੁੱਤ।
ਰੋਨੀ ਆਪਣੇ ਕਰਮਾਂ ਨੂੰ।
ਕਿਉਂ, ਕੀ ਹੋਇਆ ਵਾ?
ਕੋਈ ਨਹੀਂ, ਓਦਾਂ ਹੀ ਠੀਕ ਜੀ ਨਹੀਂ ਸਿਹਤ ਅੱਜ ਲੱਗਣ ਡਈ।
ਦਵਾਈ ਦਵਾਈ ਲਈ ਆ?
ਹਾਂ ਮੰਮੀ, ਲਈ ਹੈ, ਲਈ ਹੈ। ਸਿਰ ਬੜਾ ਦੁਖਣ ਡਿਆ ਈ ਓ।
ਅੱਖਾਂ ਉੱਖਾਂ ਕੀ ਸਜਾਉਣੀਆਂ ਵਾ, ਇੱਥੇ ਤਾਂ ਹੋਰ ਖਲਾਰੇ ਪਏ। ਉਹ ਤੇ ਤੂੰ ਮੂੰਹ ਚੁੱਕ ਕੇ ਆ ਗਈ, ਮੈਨੂੰ ਫੋਨ ਫਾਨ ਹੀ ਕਰ ਦਿੰਦੀ ਵੀ ਮੈਂ ਆਉਣਾ ਵਾ।
ਪੁੱਤ, ਮੈਂ ਆਖਿਆ ਸਾਉਣ ਮਹੀਨਾ ਵਾ ਤੇ ਨਿਆਣਿਆਂ ਨੂੰ ਫਰੂਟ ਫਰਾਟ ਦੇ ਕੇ ਆਵਾਂ ਵਾਂ ਆਪਣੀ ਧੀ ਨੂੰ, ਹੈਂ। ਮੈਂ ਕਿਹਾ ਮੇਰੀ ਧੀ ਨੂੰ ਕੋਈ ਮਿਹਣਾ ਨਾ ਮਾਰੇ, ਕਦੇ ਸਾਉਣ ਚ ਮਗਰ ਆਇਆ ਨਹੀਂ ਕੋਈ।
ਦੇ ਨਾ ਨਾ, ਅੱਗੇ ਤੇ ਮਿਹਣੇ ਮਾਰਦੇ ਨਹੀਂ ਆ ਮਾਤਾ, ਮਿਹਣੇ ਜੋਗਾ ਛੱਡਿਆ ਵੀ ਤੂੰ ਕੀ ਆ, ਗੱਲ ਗੱਲ ਤੇ ਮਿਹਣੇ ਵੱਜਣ ਡਏ ਆ ਮੈਨੂੰ।
ਚੱਲ ਛੱਡ ਗੱਲ ਹੋਰ, ਤੂੰ ਚੰਗੀ 420 ਮੇਰੇ ਨਾਲ ਖੇਡੀ। ਚਾਚੀ ਤੇਰੀ ਨੂੰ ਫੋਨ ਲਾਇਆ, ਉਹ ਕਹਿੰਦੀ ਅੱਧੇ ਹੱਥ ਮਾਨੀ ਲੱਗ ਗਈ ਤੇ ਅੱਧੇ ਉਹਨੇ ਫੋਨ 'ਚ ਪਵਾ ਲਏ ਆ।
ਮੈਂ ਕਾਹਦੀ 420 ਖੇਡੀ ਆ? ਅੱਖਾਂ ਖਰਾਬੋਂ ਕਰਕੇ ਪੈਸੇ ਮਿਲੇ। ਜੇ ਕਿਤੇ ਮੈਂ ਕਮੇਟੀ ਚੁੱਕਦੀ ਨਾ ਨਾ ਤੇ ਮੈਨੂੰ ਇਹ ਵੀ ਨਹੀਂ ਮੇਰੇ ਪੱਲੇ ਪੈਣੇ। ਮਾਤਾ, ਤੂੰ ਮੇਰੇ ਨਾਲ ਖੇਡਦੀ ਇਹੋ ਜਿਹੀਆਂ ਚਾਲਾਂ, ਮੈਂ ਨਹੀਂ ਖੇਡਦੀ ਤੇ ਮੈਂ ਤੇ ਫਿਰ ਲੈਣੇ ਹੀ ਆ। ਆ ਕੜੇ ਤੋਂ ਕੁੱਤੇ ਖਾਣੀ ਮੇਰੀ ਰੋਜ਼ ਘਰ ਹੁੰਦੀ ਆ। ਅੱਖਾਂ ਆਂਦੀ ਨਾ ਕਿਉਂ ਸਜਾਈਆਂ, ਮਿਹਣੇ ਮਾਰਦੇ ਹੀ ਉਹ ਤੇ ਮੇਰੇ ਕੋ ਨਹੀਂ ਜਰੇ ਜਾਂਦੇ।
ਮੇਰੀ ਸੁਣ ਗੱਲ, ਨੀ ਕੜਾ ਇੰਨੇ ਦਾ ਸੀ, ਕੜੇ ਤੇ ਤੈਨੂੰ ਪੈਸੇ ਲਏ ਥੋੜੇ, ਤੇ ਤੂੰ ਮੇਰੀ ਉਂਤਰੀ ਲੱਖ 1.5 ਲੱਖ ਦੀ ਕਮੇਟੀ ਸਾਰੀ ਲੈ ਲਈ ਆ।
ਹਾਏ, ਤੇ ਘਾਟਾ ਜਿਹੜਾ ਪਿਆ ਵਾ, ਘਾਟਾ ਕਿਹਨਾਂ ਤੇ ਘਾਟਾ ਪੈ ਗਿਆ ਵਾ?
ਤੇ ਤੂੰ ਮੈਨੂੰ ਹਿਸਾਬ ਕਿਤਾਬ ਤੇ ਕੋਈ ਦਿੰਦੀ, ਉਹ ਮੇਰੇ ਨਾਲ ਕੋਈ ਗੱਲ ਨਹੀਂ ਤੂੰ ਕੀਤੀ।
ਹਿਸਾਬ ਕਿਤਾਬ ਕਾਹਦਾ ਮਾਤਾ ਦੇਣਾ ਵਾ? ਕਿੰਨੇ ਦਾ ਕੜਾ ਸੀ ਮੇਰਾ?
ਹੁਣ ਮੇਰੀ ਸੁਣ ਲੈ ਗੱਲ, ਮੇਰੇ ਵੱਲੋਂ ਕਮੇਟੀ ਲੈਣ ਆਵਾ, ਕਮੇਟੀਆਂ ਤਾਰਨੀਆਂ ਤੂੰ।
ਮੈਂ ਨਹੀਂ ਤਾਰਨੀਆਂ ਤੁਰਨੀਆਂ। ਜੇ ਕਮੇਟੀਆਂ ਮੈਂ ਤਾਰਨੀਆਂ ਸੀ ਤੇ ਮੈਂ ਚੁੱਕਣੀ ਕੀ ਕਰਨ ਨੂੰ?
ਕਿਉਂ ਨਹੀਂ ਤਾਰਨੀਆਂ?
ਮੇਰੇ ਕੋਲ ਨਹੀਂ ਤਾਰਦੀਆਂ, ਮੇਰੀ ਤਾਂ ਫਿਰ ਉਹ ਪੂਰੀ ਹੋ ਜਾਣੀ ਕਮੇਟੀ ਉੱਥੇ ਹੀ ਦੇ ਦੇ ਕੇ।
ਸਾਰੇ ਪੈਸੇ ਤੂੰ ਲਏ ਨਾ ਤੇ ਤੂੰ ਤਾਰਨੀਆਂ ਵਾ।
ਤੇ ਲੈਣੇ ਨਹੀਂ ਆ। ਆ ਕੜਾ ਕਿੰਨੇ ਦੋਵਾਂ ਤੋਲਿਆਂ ਦਾ ਖਾਦਾ ਸੀ, ਕਹਿੰਦਾ ਘਾਉਂਦਾ ਕੜਾ ਸੀ, ਕਿਤੇ ਅੱਜ ਉਹ ਕਿਤੇ ਮੈਂ ਵੇਚਦੀ ਤੇ ਕਿਤੇ ਮੈਨੂੰ ਦੂਣੇ ਪੈਸੇ ਮਿਲਣੇ ਹੈ।
ਵੇਖ ਲਾ, ਠੀਕ ਹੀ ਲੋਕੀ ਆਂਦੇ ਸਿਆਣੇ, ਅਸੀਂ ਪੁੱਤ ਕਪੁੱਤ ਹੋ ਜਾਂਦੇ ਆ ਤੇ ਆਹ ਧੀਆਂ ਨਹੀਂ ਹੁੰਦੀਆਂ, ਧੀਆਂ ਵੀ ਹੋ ਹੀ ਗਈਆਂ ਵਾ।
ਮਾਤਾ, ਇਹ ਤੂੰ ਕੀਤੀਆਂ ਧੀ, ਤੂੰ ਕੀਤੀ ਕੁਛ, ਤੂੰ ਮਨੂ ਨੂੰ ਖਵਾਲ ਤੇ ਤੂੰ ਕੁਛ ਆਪ ਖਾ ਗਈ ਤੇ ਆਹ ਨਿੱਤ ਦੇ ਤਾਨੇ, ਨਿੱਤ ਦੇ ਮਿਹਣੇ ਸਰ, ਮੇਰੇ ਤਾਂ ਸਾਰੀ ਰਾਤ ਨੀਂਦ ਨਹੀਂ ਆਉਂਦੀ ਆ, ਕੁੱਤ ਕਲੇਸ਼ ਤਾਂ ਹੀ ਪਿਆ ਸਾਡੇ ਘਰ।
ਨੀ ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ, ਤੂੰ ਤੇ ਕੋਈ ਪੜਦਾ ਹੀ ਨਹੀਂ ਰਹਿਣ ਤਾਂ ਮੇਰਾ ਹੈਂ।
ਮੈਂ ਤਾਂ ਰੋ ਰੋ ਅੱਖਾਂ 'ਚ। ਮੰਮੀ ਮੰਮੀ, ਪੜਦਾ ਤੂੰ ਨਹੀਂ ਰਹਿਣ ਦਿੱਤਾ ਮੇਰਾ। ਤੈਨੂੰ ਮੈਂ ਦੱਸਾਂ, ਹੁਣ ਆਣ ਕੇ ਇੱਥੇ ਮੇਰਾ ਜਲੂਸ ਨਾ ਕਢਾਈ। ਆ ਜਿਹੜਾ ਫਰੂਟ ਜਿਹਾ ਲੈਂਦਾ ਚੁੱਕ ਲਾ, ਇਹੋ ਜਿਹਾ ਫਰੂਟ ਖਾਣੋਂ ਮੈਂ ਉਦਾਂ ਹੀ ਚੰਗੀ ਆ, ਮੇਰਾ ਤਾਂ ਉਦਾਂ ਹੀ ਖੂਨ ਪੀ ਲਿਆ ਘਰਦਿਆਂ ਨੇ।
ਜਾ ਨੀ ਜਾ, ਮੂੰਹ ਬੰਦ ਰੱਖ। ਉਧਰੋਂ ਮੈਂ ਲਿਫਾਫਾ ਲਈ ਉਹਨਾਂ ਦਾ ਹੁੰਦਾ ਸਾਰਾ ਵੇਖਾ, ਹੁਣ ਮੈਂ ਨੂੰ ਖਾਣਾ। ਹੁਣ ਇਹਨਾਂ ਦੀ ਤੇਰੇ ਨਾਲ ਕਾਹਦੀ ਲੜਾਈ ਆ, ਕਾਹਦੇ ਰੋਣੇ ਚੜੇ ਹੁਣ ਤੁਹਾਨੂੰ? ਕੜਿਓਂ ਜ਼ਿਆਦਾ ਤੇ ਤੁਸੀਂ ਪੈਸੇ ਲੈ ਲਏ, ਮਾਰਦੀ ਨਾ ਤੇਰੀ ਸੱਸ ਨੂੰ ਆਵਾਜ਼।
ਨਾ ਨਾ ਮੰਮੀ, ਰਹਿਣ ਦੇ, ਤੂੰ ਚੰਗੀ ਲੱਗਦੀ ਆ, ਕੁੜਮਣੀ ਆ। ਸਿਆਣੇ ਕਹਿੰਦੇ ਆ ਕੁੜਮ ਫੁੱਲਾਂ ਦੀ ਵਾਸ਼ਨਾ ਹੁੰਦੇ ਆ, ਤੇ ਮੂੰਹੋਂ ਗੱਲ ਜਿਹੜੀਆਂ ਮੂੰਹੋਂ ਨਿਕਲ ਜਾਣੀਆਂ ਨਾ, ਉਹ ਪੈਣੀਆਂ ਨਹੀਂ ਮੁੜ ਕੇ, ਸਾਰੀ ਉਮਰ ਮਿਲਣਾ ਵਾ ਇਹਨਾਂ ਨੇ।
ਨੀ ਮੇਰੀ ਗੱਲ ਸੁਣ, ਨਾ ਰਹਿ ਗਿਆ ਧੀ ਦਾ ਰਿਸ਼ਤਾ, ਨਾ ਰਹਿ ਗਿਆ ਕੁੜਮਾਂ ਦਾ, ਫੁੱਲਾਂ ਦੀ ਬਾਸਨਾ ਨਹੀਂ ਇੱਥੇ ਕੋਈ ਵੀ ਕਦੀ ਰਹੀ ਨਹੀਂ।
ਹਾਏ ਹਾਏ।
ਫੁੱਲ ਤੇ ਮੁਸ਼ਕ ਮਾਰਨ ਡੈ ਪਏ ਆ, ਉਹਨਾਂ ਨੂੰ ਚੁੱਕ ਕੇ ਬਾਹਰ ਸੁੱਟ ਦੇਣਾ ਚਾਹੀਦਾ ਵਾ।
ਚੰਗਾ, ਬਾਹਰ ਛੱਟ ਦੇਣਾ ਚਾਹੀਦਾ ਵਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਥੇ ਨਾ ਹੱਥ ਲਾ।
ਕਿਉਂ, ਕੀ ਹੋ ਗਿਆ ਤੁਹਾਨੂੰ ਸਾਰੇ ਟੱਬਰ ਨੂੰ?
ਕੀ ਹੋਣਾ, ਖੜੇ ਦੇ ਤਾਨੇ ਮਿਹਣੇ। ਇਹਨੇ ਵੀ ਕਿਤੇ ਕਹਿਤਾ ਤੇ ਤਾਏ ਨੇ ਚਾਰ ਲਾਤੀਆਂ। ਆਂਦਾ ਤੂੰ ਕੌਣ ਹੁੰਨਾ ਇੰਨੀ ਗੱਲ ਕਹਿਣ ਵਾਲਾ? ਮੁੰਡੇ ਨੂੰ ਇੰਨਾ ਦਰੇਗ ਆਇਆ, ਕਹਿੰਦਾ ਮੇਰੀ ਨਾਨੀ ਨੂੰ ਖਬਰਦਾਰ ਜੇ ਕਿਸੇ ਨੇ ਕੋ ਆਖਿਆ ਤੇ ਜਾਨ ਦੇ ਦੂੰਗਾ।
ਸਿੱਧੀ ਗੱਲ ਦੱਸਾਂ। ਬਾਂਹ ਛੱਡ ਮੇਰੀ, ਸਿੱਧੀ ਗੱਲ ਦੱਸ ਜਿਹੜੀ ਹੈਗੀ।
ਨਾਨੀ ਨਾ ਚੀਜ਼ੀ ਵੀ ਲਈ ਆ।
ਚੱਲ ਪੁੱਤ, ਤੂੰ ਦੱਸ ਕੀ ਆਖਿਆ?
ਤੇ ਮਨੂ ਦਾ ਆਇਆ ਫੋਨ?
ਆਹ ਮੰਨੂ ਤੇਰੇ ਵਰਗੀ ਆ ਕੇ।
ਦੱਸ ਦੇ ਆਪਣੀ ਆ।
ਹੈਂ?
ਮੈਂ ਕਿਸੇ ਨੂੰ ਵੀ ਨਹੀਂ ਕਰਨਾ, ਨਾ ਤੈਨੂੰ ਫੋਨ ਕਰਨਾ ਨਾ ਮੰਨੂ ਨੂੰ, ਠੀਕ ਆ?
ਆਂਢ ਗੁਆਂਢ ਨਾਲ ਮਿਲ ਲਈ।
ਬਹੁਤ ਸੋਹਣੀ ਕੀਤੀ ਤੁਸੀਂ, ਧੀਆਂ ਵਾਲੀ ਤਾਂ ਕੀਤੀ ਨਹੀਂ ਮੇਰੇ ਨਾਲ।
ਦੱਸ ਦੇ ਤੇ ਆਪਣੀ ਆ।
ਹਾਂ, ਇੱਕ ਮਾਰਨੀ ਮੂੰਹ ਤੇ ਬਹਿ ਜਾ।
ਸੱਚੀ ਗੱਲ ਦੱਸ ਉਹਨੂੰ।
ਉਹਨੂੰ ਜਵਾਨਾ ਤੇ ਤੂੰ ਹੀ ਦੱਸ ਦੇ ਲੱਲੂ ਆ ਜਿਆ।
ਬਾਹਰ ਚੱਲ ਜਾ, ਬਾਹਰ ਚੱਲ ਜਾ।
ਕਿਉਂ ਚੱਲ ਜਾ ਬਾਹਰ?
ਮੈਂ ਤੂੰ ਦੱਸ।
ਕਰਤੱਬੀ ਵਿੱਚ ਆਈ ਆ।
ਕਿਉਂ?
ਸੋਨੀਆ ਫਸਾਉਂਦੇ ਫਸਾਉਂਦੇ ਆ ਫਸ ਗਏ ਆ। ਕੀ ਕਰਦੀ ਆ?
ਕੀ ਰੌਲਾ ਪਾਇਆ ਤੂੰ?
ਤੇ ਸੱਚ ਦੱਸ ਸਾਨੂੰ।
ਨੀ ਗੱਲ ਸੁਣੀ ਮੇਰੀ, ਅਰਮਾਨ ਨਾਲ ਬਹਿ ਜਾ, ਤੂੰ ਨੀ ਦੱਸਣਾ ਮੈਨੂੰ, ਸੁਣ ਲੈਂਦੇ ਕੀ ਆਂਦਾ।
ਇਹਦੇ ਹੜਬੋਚਾਂ ਤੇ ਮਾਰਾਂ ਤੇ ਕੱਢਦਾ ਦੰਦ ਸਾਰੇ ਬਾਹਰ ਨਖੱਤੇ ਦੇ।
ਚੱਲ ਪੁੱਤ ਦੱਸ ਤੂੰ ਦੱਸ।
ਇਹ ਕੁਛ ਨੀ, ਤੂੰ ਵੀ ਨਿਆਣੇ ਦੇ ਮਗਰ ਲੱਗ ਗਈ ਆ, ਹਟਦੀ ਨੀ ਆ। ਦੱਸ ਦੱਸ, ਬੜੇ ਸਵਾਦ ਲੈਣੇ ਆਉਂਦੇ ਦੂਜੇ ਦੇ ਘਰ ਦੇ। ਕੀ ਆਖਣਗੇ ਵੀ ਆਉਂਦਿਆਂ ਮੇਲਾ ਲਾ ਕੇ ਬਹਿ ਗਈ ਅੰਦਰ।
ਸੋਨੀਆ ਨੂੰ ਫਸਾਉਂਦੇ ਫਿਰਦੇ ਸੋਨੀਆ ਨੂੰ ਫਸਾਉਂਦੇ ਫਿਰਦੇ ਸੀ।
ਵੇ ਸੁਣ ਲਾ ਨਖੱਤਿਆ, ਵੇ ਸੁਣ ਲਾ ਨਖੱਤਿਆ,
ਹਾਂ।
ਆ ਵੇਲਾ
ਕੰਧੀ ਬਰੂਹੀ ਏਦਾਂ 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 ਕੰਨ ਲਾਏ ਹੋਣੇ ਉਹਨਾਂ ਨੇ, ਏਦਾਂ ਦੀਆਂ ਵਾ ਮਾਵਾਂ ਧੀਆਂ। ਚੁੱਪ ਕਰ ਜਾ।
ਨੀ ਤੂੰ ਵੀ ਘੱਟ ਨਹੀਂ ਆ।
ਸੋਨੀਆ ਨੂੰ ਫਸਾਉਂਦੇ ਫਿਰਦੇ ਸੀ।
ਅੱਛਾ।
ਆ ਫਸ ਗਏ ਆ। ਚੁੱਪ ਕਰ।
ਹਾਂ ਹਾਏ, ਨੀ ਅਜੇ ਵੀ ਨੀ ਇਹ ਕਰਤੂਤਾਂ ਛੱਡਦੀ, ਨਿੱਕੀ ਹੁੰਦੀ ਵੀ ਇਹੋ ਕੰਮ ਕਰਦੀ ਸੀ।
ਹਾਂ, ਤੇ ਮੈਂ ਆਪਣੇ ਦਿੱਤਾ ਸੀ ਯਾਰ ਨੂੰ ਨੰਬਰ ਵੀ ਮਿਸ ਕਾਲਾਂ ਮਾਰ ਰਹੀ ਸੋਨੀ ਨੂੰ। ਉਹ ਮਾਰਦਾ ਮਿਸ ਕਾਲਾਂ ਤੇ ਇਹਨਾਂ ਨੂੰ ਪਤਾ ਲੱਗ ਗਿਆ, ਤਾਂ ਉਹਨਾਂ ਦੈਂਬੜ ਲਾਈ ਸਾਡੇ ਦੋਵਾਂ ਦੀ।
ਛੱਡ ਦੇ ਹੁਣ ਨਖੱਤਿਆ, ਛੱਡ ਦੇ।
ਅੱਛਾ, ਅੱਖਾਂ ਤੇ ਤਾਂ ਸਜਾਈਆਂ ਤੇ ਮੈਨੂੰ ਆਂਦੀ ਇਧਰੋਂ ਕੜੇ ਦੀ ਗੱਲ ਤੋਂ ਮੈਂ ਅੱਖਾਂ ਸਜਾਈਆਂ।
ਹਾਏ ਨੀ ਮੈਂ ਮਰ ਜਾ।
ਕੀ ਲਿਆਈ ਖਾਣ ਨੂੰ?
ਵੇਖ ਲੈ ਹੇਰੀਆਂ ਫੇਰੀਆਂ।
ਲਿਆਈ ਤਰਲੀ ਰਸਗੁੱਲੇ ਅੰਤਰਿਆ ਤਰਲੀ, ਇਹਨੇ ਏਦਾਂ ਹੀ ਮੈਨੂੰ ਕਿਸੇ ਦਿਨ ਮਾਰ ਦੇਣਾ ਹੀ ਆ। ਸੁਣ ਲਈ ਸਟੋਰੀ, ਹੁਣ ਪੈ ਗਈ ਠੰਡ। ਲਾਗੇ ਇਹਨਾਂ ਨੇ ਵੀ ਧੀ ਦਾ ਮੇਰੀ ਦਾ ਭਾਵੇਂ ਸਾਹ ਗੁੰਮ ਕਰ ਦਿੰਦਾ।
ਹਾਂ, ਤੂੰ ਬਹੁਤ ਮਾਂ ਨਾਲ ਨੇਕੀਆਂ ਕੀਤੀਆਂ ਨਾ, ਹੈਂ?
ਹਾਏ ਵੇ ਨਖੱਤਿਆ, ਲੈ ਲਫਾਫਾ ਲੈ ਗਿਆ ਈ।
ਪਰ ਆ ਮੈਂ ਮਾਰਾਂ ਉਹਨੂੰ ਆਵਾਜ਼।
ਮੇਰੀ ਸੁਣ ਲਾ ਗੱਲ, ਕਾਹਦੀ ਆਵਾਜ਼ ਮਾਰਨੀ ਹੁਣ ਜਦੋਂ ਪੋਲ ਖੋਲ ਹੀ ਗਿਆ ਵਾ, ਇਸ ਗੱਲੋਂ ਵੀ ਕਪੱਤ ਹੋਇਆ ਈ ਓ। ਆਹੋ, ਇਹ ਕਰਦਾ ਹੀ ਲੱਛਣ ਪੁੱਠੇ।
ਮੈਂ ਉਹਦੇ ਨਾਲ ਦੂਜੀ ਗੱਲ ਕਰਨੀ ਭੈਣੇ।
ਨੀ ਭੈਣੇ ਆਵੇ ਤੇਰੇ ਗੜੀ ਹੱਥ ਜੋੜੇ, ਜੇ ਆਈ ਆ ਨਾ ਚਾਹ ਪਾਣੀ ਪੀ ਤੇ ਤਿੱਤਰ ਹੋ।
ਨਹੀਂ, ਚਾਹ ਮੈਂ ਪੀ ਲਈ ਬਸ।
ਤੇ ਕਿੱਥੇ ਚੱਲੀ ਆ?
ਆ ਤੁਸੀਂ ਕਦੇ ਚੱਜ ਨਾਲ ਬੋਲਦੇ ਹੀ ਨਹੀਂ ਮੈਨੂੰ ਤੇ।
ਆ ਇੰਨੇ ਪੈਸੇ ਪਾਏ, ਇਹ ਕਿਹਨੂੰ ਦੇਣੇ ਆ?
ਲੈ ਤੇਰਾ ਇਰਾਦਾ ਵੀ ਹੁਣ ਕਮੇਟੀ ਲੈ ਲਈਏ ਤੇ ਕੋ ਪੈਸੇ ਨਹੀਂ ਗੇ।
ਨਹੀਂ, ਪੈਸੇ ਤੇ ਤੇਰੇ ਕੋਲ ਬੜੇ ਆ, ਪੈਸੇ ਤੇ ਬੜੇ, ਹੇਰਾ ਫੇਰੀਆਂ ਕਰ ਕਰ ਉਹਦੀ ਕਮੇਟੀ ਖਾ ਲਾ, ਉਹਦੇ ਕੋ ਹੜੱਪ ਲਾ, ਆ ਕੋਈ ਮਾਵਾਂ ਧੀਆਂ।
ਆਹੋ। ਨੀ ਕਿਹੜੀ ਨਖੱਤੀ ਦੀ ਕਮੇਟੀ ਖਾਧੀ ਮੈਂ?
ਮੈਨੂੰ ਸਾਰਾ ਪਤਾ ਵਾ, ਦੱਸਦੀ ਆ ਤੇਰੀ ਆਂਢ ਗੁਆਂਢ ਵਾਲੀਆਂ ਬਥੇਰਾ ਕੁਛ ਮੈਨੂੰ।
ਹੈਂ? ਉਹ ਹੀ ਦੱਸਦੀ ਹੋਊਗੀ, ਮੈਂ ਉਹਨੂੰ ਪੁੱਛ ਲੈਣਾ ਹੀ ਫੇਰ।
ਹਾਂ, ਚੁੱਪ ਕਰ ਜਾ ਹੁਣ ਮਾਤਾ, ਤੂੰ ਮਿਲਣਾ ਹੀ ਚੰਗਾ, ਸੌਣ ਦਾ ਮੈਨੂੰ ਸੰਧਾਰਾ ਦੇਣ ਆਈ ਆ।
ਮੈਂ ਕੀ ਆਂਢੀ ਗੁਆਂਢੀ ਕਿਹੜਾ ਚੁੱਕਣ ਦਿੰਦਾ?
ਹੈਂ? ਤੂੰ ਸੌਣ ਦਾ ਸੰਧਾਰਾ ਨੀ ਮੈਨੂੰ ਦੇਣ ਆਈ, ਤੂੰ ਮੈਨੂੰ ਇੱਥੇ ਤਾਨੇ ਮਿਹਣੇ ਮਾਰਨ ਆਈ ਆ। ਆ ਜਿਹੜਾ ਫਰੂਟ ਲਿਆ ਆ ਲੈ ਨਖੱਤਾ ਲੈ ਗਏ ਇਹਨੇ ਹੁਣ।
ਨੀ ਤੂੰ ਤਾਂ ਗੱਲਾਂ ਹੀ ਨਹੀਂ ਚੰਗੀਆਂ ਕਰਦੀ ਹੈਂ, ਤੂੰ ਤਾਂ ਮੇਰਾ ਮਨ ਹੀ ਛਾੜ ਦਿੱਤਾ। ਨਾ ਚਾਹ ਨਾ ਪਾਣੀ ਤੇ ਆਉਂਦਾ ਕੁੱਤੇ ਖਾਣੀ।
ਮੰਮੀ ਪਤਾ ਕਿਤੇ ਮਾਵਾਂ ਵਾਂਗੂ ਐਨ ਕਿਤੇ ਠੰਡੀ ਹੋ ਕੇ ਆਇਆ ਕਰ, ਜਦੋਂ ਨੀ 24 ਘੰਟੇ ਤੰਦੂਰ ਵਾਂਗੂ ਤਪੀ ਆਉਣੀ ਧਰਮ ਨਾਲ।
ਨੀ ਮੈਂ ਤਾਂ ਠੰਡੀ ਆਈ ਸੀ, ਤੂੰ ਤਾਂ ਮੈਨੂੰ ਅੱਬੜ ਵਾਈ ਵੱਟ ਕੇ ਕੀ ਲੈਣ ਆਈ ਆ?
ਤੇ ਮੈਂ ਤੇ ਕਹਿਣਾ ਸੀ, ਮੈਂ ਕੀ ਤਾਂ ਕੋਈ ਲਾਮਾ।
ਹੈਂ? ਮਾਵਾਂ ਨੂੰ ਲੋਕੀ ਏਦਾਂ ਕੁੰਦੇ ਆ।
ਉਹ ਚੱਲ ਮੇਰੀ ਮਾਂ ਗਲਤੀ ਹੋ ਗਈ ਮੇਰੇ ਕੋ, ਮਾਫ ਕਰ ਦੇ। ਮਾਫ ਕਿੱਥੇ ਚਰਨ ਤੇਰੇ?
ਗਲਤੀ ਮੇਰੇ ਕੋਲ ਵੀ ਹੋ ਗਈ ਧੀਏ, ਤੇਰਾ ਕੜਾ ਮੈਂ ਖਾ ਲਿਆ ਸੀ ਨਾ ਤੇ ਤੂੰ ਮੇਰੀ ਲੱਲੀ ਲੱਖ ਦੀ ਕਮੇਟੀ ਤੇ ਮੈਨੂੰ ਮਾਫ ਕਰ ਦੇ, ਮੈਂ ਚੱਲੀ ਓ ਤੇ ਕਮੇਟੀਆਂ ਤਾਰੀ ਤੂੰ।
ਤੇ ਹਿਸਾਬ ਆ ਵੇਖ, ਅੱਗੇ ਹਿਸਾਬ ਏਦਾਂ ਸੀ, ਹੁਣ ਹਿਸਾਬ ਬਰੋਬਰ ਹੋ ਗਿਆ, ਐਨ ਬਰੋਬਰ ਕਲੀਅਰ। ਹੁਣ ਨਾ ਤੂੰ ਮੇਰਾ ਕੋਈ ਦੇਣਾ ਤੇ ਮੈਂ ਨਾ ਤੇਰੇ ਕੋ ਕੋਈ ਲੈਣਾ। ਮੰਨੂ ਕੋ ਲੈਣਾ 15,000 ਰੁਪਈਆ, ਉਹਨੂੰ ਵੀ ਦੱਸ ਦੇ, ਉਹਦੀ ਮੈਂ ਕੋਈ ਏਦਾਂ ਕਮੇਟੀ ਹੜੱਪ ਲੈਣੀ। ਤੈਨੂੰ ਮੈਂ ਸਿੱਧੀ ਸਿੱਧੀ ਗੱਲ ਦੱਸਦਾ, ਗੁੜਤੀ ਤਾਂ ਸਾਨੂੰ ਤੇਰੀ ਆਈ ਆ, ਖੂਨ ਤੇ ਅਸੀਂ ਤੇਰਾ ਹੀ ਆ, ਤੇ ਜੋ ਚਲਿੱਤਰ ਤੂੰ ਕਰੇਂਗੀ ਉਹ ਹੀ ਕਰਨੀ, ਤੈਨੂੰ ਮੈਂ ਦੱਸਤਾ।
ਕੋਈ ਨੀ, ਉਹ ਤੂੰ ਜਾਣੇ ਤੇ ਮੰਨੂ ਜਾਣੇ, ਉਹਦੇ ਵਿੱਚ ਮੇਰਾ ਨਾਂ ਨਹੀਂ ਲੈਣਾ।